ਕਈ ਸਾਲਾਂ ਤੱਕ ਮਿਊਜ਼ਿਕ ਇੰਡਸਟਰੀ ਤੋਂ ਗਾਇਬ ਰਹਿਣ ਤੋਂ ਬਾਅਦ ਰੈਪਰ ਯੋ-ਯੋ ਹਨੀ ਸਿੰਘ ਨੇ ਜ਼ਬਰਦਸਤ ਵਾਪਸੀ ਕੀਤੀ ਹੈ। 90 ਦੇ ਦਹਾਕੇ ਦੇ ਸਭ ਤੋਂ ਮਸ਼ਹੂਰ ਰੈਪਰ ਹਨੀ ਸਿੰਘ ਦੇ ਗੀਤ ਵੀ ਕਈ bollywood ਫਿਲਮਾਂ ਦਾ ਹਿੱਸਾ ਰਹੇ ਨੇ। ਸਾਲ 2013 ਦੀ ਫਿਲਮ ਚੇਨਈ ਐਕਸਪ੍ਰੈਸ ਦਾ ਗੀਤ ਲੁੰਗੀ ਡਾਂਸ ਉਹਨਾਂ ਦੇ ਸਭ ਤੋਂ ਧਮਾਕੇਦਾਰ ਗੀਤਾਂ ਦੇ ਵਿੱਚੋਂ ਇੱਕ ਸੀ। ਇਹ ਗੀਤ ਸਾਊਥ ਦੇ ਸੁਪਰਸਟਾਰ ਰਜਨੀਕਾਂਤ ਨੂੰ ਸ਼ਰਧਾਂਜਲੀ ਵਜੋਂ ਪੇਸ਼ ਕੀਤਾ ਗਿਆ ਸੀ। ਦੀਪਿਕਾ ਪਾਦੂਕੋਨ ਅਤੇ ਸ਼ਾਹਰੁਖ ਖਾਨ ਤੇ ਫਿਲਮਾਇਆ ਗਿਆ ਇਹ ਗੀਤ ਉਸ ਸਮੇਂ ਸੁਪਰ ਡੁਪਰ ਹਿੱਟ ਰਿਹਾ ਸੀ। ਹਾਲ ਹੀ ਦੇ ਵਿੱਚ ਹਨੀ ਸਿੰਘ ਨੇ ਇਸ ਗੀਤ ਦੀ ਸ਼ੂਟਿੰਗ ਨੂੰ ਲੈ ਕੇ ਸਿਨੇ ਕਨੈਕਟ ਨਾਲ ਗੱਲਬਾਤ ਕੀਤੀ। ਗੱਲਬਾਤ ਦੌਰਾਨ ਹਨੀ ਸਿੰਘ ਨੇ ਦੱਸਿਆ ਕਿ ਫਿਲਮ ਨਿਰਮਾਤਾ ਉਹਨਾਂ ਨੂੰ ਸੈੱਟ ਤੇ ਬੁਲਾ ਕੇ 12 ਘੰਟੇ ਮੇਕਅਪ ਵਿੱਚ ਬਿਠਾਉਂਦੇ ਸਨ, ਪਰ ਉਹਨਾਂ ਦਾ ਕੋਈ ਵੀ ਸੀਨ ਸ਼ੂਟ ਨਹੀਂ ਕੀਤਾ ਗਿਆ। ਹਨੀ ਸਿੰਘ ਨੇ ਅੱਗੇ ਦੱਸਿਆ, ਲੁੰਗੀ ਡਾਂਸ ਦੀ ਸ਼ੂਟਿੰਗ ਦੌਰਾਨ ਸਭ ਤੋਂ ਮਜ਼ੇਦਾਰ ਪਲ ਇਹ ਸੀ ਕਿ ਉਹਨਾਂ ਨੇ ਮੈਨੂੰ ਬੁਲਾਇਆ ਅਤੇ 12 ਘੰਟੇ ਮੇਕਅਪ ਨਾਲ ਬਿਠਾਇਆ। ਇਹ ਮੈਨੂੰ ਇੰਤਜ਼ਾਰ ਕਰਵਾਉਣ ਦੀ ਉਹਨਾਂ ਦੀ ਯੋਜਨਾ ਸੀ। ਉਹਨਾਂ ਨੇ ਸੋਚਿਆ ਕਿ ਇਹ ਵਿਅਕਤੀ ਇਸ ਸ਼ੂਟ ਦਾ ਹਿੱਸਾ ਬਣਨ ਲਈ ਬਹੁਤ ਐਕਸਾਈਟਿਡ ਹੈ, ਤਾਂ ਕਿਉਂ ਨਾ ਉਸ ਨੂੰ ਵੇਟ ਕਰਵਾਇਆ ਜਾਵੇ। ਯੋ-ਯੋ ਹਨੀ ਸਿੰਘ ਨੇ ਅੱਗੇ ਦੱਸਿਆ, ਮੈਂ ਸਮਝ ਨਹੀਂ ਸਕਿਆ ਕਿ ਕੀ ਹੋ ਰਿਹਾ ਹੈ, ਕਿਉਂਕਿ ਸਾਰੇ ਬਹੁਤ ਚੰਗੇ ਸਨ, ਪਰ ਉਹ ਮੇਰਾ ਸ਼ਾਟ ਨਹੀਂ ਲੈ ਰਹੇ ਸਨ। ਤੁਸੀਂ ਇਸ ਤੇ ਵਿਸ਼ਵਾਸ ਨਹੀਂ ਕਰੋਗੇ, ਉਹਨਾਂ ਨੇ ਅੰਤ ਵਿੱਚ ਮੇਰਾ ਸ਼ਾਟ ਲਿਆ ਅਤੇ ਫਿਰ ਉਹਨਾਂ ਨੇ ਕਿਹਾ ਪੈਕਅਪ, ਤਾਂ ਇਹ ਸਭ ਤੋਂ ਅਜੀਬ ਅਤੇ ਮਜ਼ੇਦਾਰ ਚੀਜ਼ ਸੀ। ਉਹ ਮੇਰੇ ਸਬਰ ਦਾ ਇਮਤਿਹਾਨ ਲੈ ਰਹੇ ਸੀ। ਯੋ-ਯੋ ਹਨੀ ਸਿੰਘ ਦੀ ਇਹ ਰੀਲ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਰੋਹਿਤ ਸ਼ੇਟੀ ਦੇ ਨਿਰਦੇਸ਼ਨ 'ਚ ਬਣੀ ਫਿਲਮ ਚੇਨਈ ਐਕਸਪ੍ਰੈਸ ਦੇ ਵਿੱਚ ਦੀਪਿਕਾ ਪਾਦੂਕੋਨ ਅਤੇ ਸ਼ਾਹਰੁਖ ਖਾਨ ਨੇ ਮੁੱਖ ਭੂਮਿਕਾ ਨਿਭਾਈ ਸੀ। ਐਕਸ਼ਨ ਅਤੇ ਕਾਮੇਡੀ ਦੇ ਨਾਲ ਜ਼ਬਰਦਸਤ ਸੁਮੇਲ ਪੇਸ਼ ਕਰਕੇ ਇਹ ਫਿਲਮ ਬਾਕਸ ਆਫਿਸ ਤੇ ਜ਼ਬਰਦਸਤ ਕਲੈਕਸ਼ਨ ਕਰਦੀ ਵੀ ਨਜ਼ਰ ਆਈ ਸੀ। ਉੱਥੇ ਹੀ ਇਹ ਗੀਤ ਲੂੰਗੀ ਡਾਂਸ ਉਸ ਵੇਲੇ ਦੇ ਸਾਰੇ ਰਿਕਾਰਡ ਤੋੜਦਾ ਨਜ਼ਰ ਆਇਆ ਸੀ ਤੇ ਅੱਜ ਵੀ ਇਹ ਗੀਤ ਹਨੀ ਸਿੰਘ ਦੇ ਚਾਹਣ ਵਾਲਿਆਂ ਦੀ ਫੇਵਰਿਟ ਲਿਸਟ ਦੇ ਵਿੱਚ ਸ਼ਾਮਿਲ ਹੈ। ਉੱਥੇ ਹੀ ਗੱਲ ਕਰੀਏ ਯੋ-ਯੋ ਹਨੀ ਸਿੰਘ ਦੇ ਵਰਕ ਫਰੰਟ ਦੀ, ਤਾਂ ਹਾਲ ਹੀ ਦੇ ਵਿੱਚ ਉਹਨਾਂ ਦੀ ਮਿਊਜ਼ਿਕ ਐਲਬਮ ਗਲੋਰੀ ਰਿਲੀਜ਼ ਹੋਈ, ਜਿਸ ਵਿੱਚ ਟੋਟਲ 18 ਗੀਤ ਸ਼ਾਮਿਲ ਨੇ। ਇਸ ਮਿਊਜ਼ਿਕ ਐਲਬਮ ਨੂੰ ਫੈਨਸ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ।